ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਿਆ ਜਾ ਸਕਦਾ ਹੈ? ਕੀ ਸੁਖਬੀਰ ਸਿੰਘ ਬਾਦਲ ਤੇ ਬਾਗੀ ਧੜੇ ਦਾ ਮਾਮਲਾ ਹੋਰ ਉਲਝੇਗਾ? ਕੀ ਸੁਖਬੀਰ ਸਿੰਘ ਬਾਦਲ ਨੇ ਜਿਹੜੀਆਂ ਗਲਤੀਆਂ ਕੀਤੀਆਂ ਨੇ, ਉਹਨਾਂ ਦੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਨੂੰ ਲਾਈ ਜਾ ਸਕਦੀ ਹੈ? ਸੁਖਬੀਰ ਬਾਦਲ ਨੂੰ ਪੰਥ ਚੋਂ ਛੇਕਣ ਦੀ ਮੰਗ ਉੱਠੀ ਹੈ। ਆਖਿਰਕਾਰ ਮਾਮਲਾ ਕੀ ਹੈ, ਕੀ ਗੱਲਬਾਤ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਮੀਡੀਆ ਦੇ ਵਿੱਚ ਅੱਜ ਇਹ ਖਬਰ ਚਲਾਈ ਜਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਚੋਂ ਛੇਕਿਆ ਜਾ ਸਕਦਾ। ਖਾਲਸਾ ਪੰਥ ਚੋਂ ਉਹਨਾਂ ਨੂੰ ਛੇਕਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਆਖਿਰਕਾਰ ਇੱਦਾਂ ਹੋ ਸਕਦਾ? ਆਪਾਂ ਇਹਦੇ ਤੇ ਗੱਲ ਕਰਦੇ ਹਾਂ। ਦਰਅਸਲ ਅੱਜ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਦੀ ਇੱਕ ਮੀਟਿੰਗ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਹੈ ਉਹ ਹੋਣੀ ਹੈ। ਇਸ ਮੀਟਿੰਗ ਦੇ ਵਿੱਚ ਜਿਹੜਾ ਬਾਗੀ ਧੜੇ ਵੱਲੋਂ ਜਿਹੜਾ ਮਾਫੀਨਾਮਾ ਕਹਿ ਲਈਏ ਜਿਹੜਾ ਇੱਕ ਦਿੱਤਾ ਗਿਆ ਹੈ, ਉਹਦੇ ਤੇ ਚਰਚਾ ਹੋ ਸਕਦੀ ਹੈ। ਇਸ ਚਰਚਾ ਦੇ ਵਿੱਚ ਹੀ ਇੱਕ ਮੰਗ ਉੱਠੀ ਹੈ। ਗੱਲ ਇਹ ਵੀ ਹੈ ਕਿ ਜਿਹੜਾ ਇਹ ਮਾਫੀਨਾਮਾ ਦਿੱਤਾ ਗਿਆ ਹੈ, ਇਸ ਮਾਫੀਨਾਮੇ ਤੇ ਚਰਚਾ ਹੋਣੀ ਹੈ। ਇਸ ਤੋਂ ਬਾਅਦ ਕੀ ਹੋਣਾ, ਇਹ ਇੱਕ ਸੁਭਾਵਿਕ ਜਿਹੀ ਗੱਲ ਹੈ ਕਿ ਇਹਦੇ ਬਾਰੇ ਹਜੇ ਸਸਪੈਂਸ ਬਰਕਰਾਰ ਹੈ, ਇਹਦੇ ਬਾਰੇ ਜਿਹੜੀ ਹੈ ਦੁਚਿੱਤੀ ਤਾਂ ਬਣੀ ਹੋਈ ਹੈ। ਦਰਅਸਲ ਮਾਮਲਾ ਇਹ ਹੈ ਕਿ ਜਿਹੜਾ ਇਹ ਮਾਫੀਨਾਮਾ ਹੈ, ਇਸ ਦੇ ਉੱਤੇ ਵਿਚਾਰ ਹੋ ਸਕਦਾ ਹੈ। ਸੂਤਰ ਇਹ ਦੱਸਦੇ ਹੈ ਕਿ ਇਸ ਮਾਫੀਨਾਮੇ ਦੇ ਵਿਚਾਰ ਤੋਂ ਬਾਅਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਪੰਜੇ ਜਥੇਦਾਰ ਸਾਹਿਬਾਨ ਇਕੱਲੇ ਇਕੱਲੇ ਰੂਪ 'ਚ ਦੋਵੇਂ ਧੜਿਆਂ ਨੂੰ ਸੁਣਨਗੇ, ਸੁਖਬੀਰ ਬਾਦਲ ਵਾਲੇ ਧੜੇ ਨੂੰ ਵੀ ਤੇ ਨਾਰਾਜ਼ ਧੜਿਆ ਜਿਹੜਾ ਚੱਲ ਰਿਹਾ ਬਾਗੀਆਂ ਦਾ ਧੜਾ ਉਹਨੂੰ ਵੀ। ਇਸੇ ਵਿਚਕਾਰ ਮੰਗ ਉੱਠੀ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕ ਦਿੱਤਾ ਜਾਵੇ। ਅੱਜ ਮੀਡੀਆ ਦੇ ਵਿੱਚ ਖਬਰਾਂ ਲੱਗੀਆਂ ਨੇ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਭਿੰਡਰਾਂ ਵਾਲਿਆਂ ਦੇ ਮੁਖੀ ਨੇ ਜਿਹੜੇ, ਉਹਨਾਂ ਨੇ ਮੰਗ ਕੀਤੀ ਹੈ ਕਿ ਸੁਖਬੀਰ ਬਾਦਲ ਸਣੇ ਸਾਰਿਆਂ ਨੂੰ ਹੀ ਪੰਥ ਚੋਂ ਛੇਕ ਦਿਓ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਮੁਆਫੀ ਮੰਗਣ ਦੇ ਮਾਮਲੇ 'ਚ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਦੇ ਪ੍ਰਧਾਨ ਭਾਈ ਰਣਜੀਤ ਸਿੰਘ ਦਮਦਮੀ ਟਕਸਾਲ ਨੇ ਆਖਿਆ ਕਿ ਪੰਜ ਤਖਤਾਂ ਦੇ ਜਥੇਦਾਰਾਂ ਨੂੰ ਚਾਹੀਦਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਮੇਤ ਹੋਰਨਾਂ ਨੂੰ ਖਾਲਸਾ ਪੰਥ ਚੋਂ ਛੇਕ ਦੇਣ। ਇਹਨਾਂ ਨੇ ਖਾਲਸਾ ਪੰਥ ਦੇ ਸਿਧਾਂਤਾਂ ਦਾ ਘਾਣ ਕੀਤਾ। ਉਹਨਾਂ ਆਖਿਆ ਕਿ ਇਹਨਾਂ ਨੇ ਪੰਥ ਅਤੇ ਪੂਰੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕੀਤਾ ਹੈ ਤੇ ਹੁਣ ਮਾਫੀ ਮੰਗ ਕੇ ਦੁੱਧ ਧੋਤੇ ਬਣ ਰਹੇ ਨੇ। ਇਹ ਮੰਗ ਜਿਹੜੀ ਹੈ ਉਹ ਰਣਜੀਤ ਸਿੰਘ ਦਮਦਮਾ ਟਕਸਾਲ ਨੇ ਜਿਹੜੀ ਕੀਤੀ ਹੈ, ਉਹਨਾਂ ਦੀ ਇਹ ਮੰਗ ਹੈ। ਇਹ ਇੱਕ ਅਹਿਮ ਗੱਲ ਹੈ। ਸੁਖਬੀਰ ਸਿੰਘ ਬਾਦਲ ਦੀਆਂ ਗਲਤੀਆਂ ਜੇਕਰ ਪੰਥ ਮੰਨਦਾ ਹੈ, ਜੇਕਰ ਅਕਾਲ ਤਖਤ ਸਾਹਿਬ ਇਹ ਮੰਨਦਾ ਹੈ ਕਿ ਇਹ ਗਲਤੀਆਂ ਬਜ਼ਰ ਨੇ ਤੇ ਇਹਨਾਂ ਦੇ ਉੱਤੇ ਕਾਰਵਾਈ ਬਣਦੀ ਹੈ, ਤਾਂ ਸੁਖਬੀਰ ਨੂੰ ਛੇਕਿਆ ਜਾ ਸਕਦਾ ਹੈ, ਫਿਰ ਦੂਜੇ ਵੀ ਨਹੀਂ ਬਖਸ਼ੇ ਜਾ ਸਕਦੇ। ਪਰ ਅੰਦਰਲੇ ਸੂਤਰ ਇਹ ਦੱਸਦੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਐਡੇ ਸਖਤ ਫੈਸਲੇ ਨਹੀਂ ਲੈਣਗੇ, ਉਹ ਦੋਵੇਂ ਧੜਿਆਂ ਦੇ ਵਿਚਕਾਰ ਸੁਲ੍ਹਾ ਸਫਾਈ ਲਈ ਜਿਹੜੇ ਆ ਕਦਮ ਚੁੱਕ ਸਕਦੇ ਆ। ਇਹ ਖਬਰਾਂ ਨੇ। ਹੁਣ ਜਿਹੜੀਆਂ ਖਬਰਾਂ ਇਹ ਚਲਾਈਆਂ ਜਾ ਰਹੀਆਂ ਨੇ ਜਾਂ ਚੱਲ ਰਹੀਆਂ ਨੇ ਕਿ ਸੁਖਬੀਰ ਨੂੰ ਪੰਥ ਚੋਂ ਛੇਕਿਆ ਜਾ ਸਕਦਾ। ਮੈਨੂੰ ਨਹੀਂ ਲੱਗਦਾ ਨਿੱਜੀ ਤੌਰ ਤੇ ਕਿ ਅਜਿਹਾ ਵਾਪਰ ਸਕਦਾ ਹੈ। ਇਹ ਇੱਕ ਮੰਗ ਹੈ, ਮੰਗ ਤਾਂ ਕੋਈ ਵੀ ਮੰਗ ਸਕਦਾ। ਮੈਂ ਮੰਗ ਸਕਦਾ ਕਿ ਭਾਈ ਰਣਜੀਤ ਸਿੰਘ ਹੁਣਾਂ ਨੂੰ ਛੇਕ ਦਿੱਤਾ ਜਾਵੇ, ਇਹਦਾ ਕੋਈ ਹੋਰ ਮੰਗ ਸਕਦਾ ਹੈ। ਕੱਲ੍ਹ ਨੂੰ ਸਿੱਖ ਸਟੂਡੈਂਟ ਫੈਡਰੇਸ਼ਨ ਕਹਿ ਸਕਦੀ ਹੈ, ਕੱਲ੍ਹ ਨੂੰ ਦਲ ਖਾਲਸਾ ਕਿਸੇ। ਮੰਗ ਕਰਨਾ ਕੋਈ ਮਾੜੀ ਗੱਲ ਨਹੀਂ। ਤੁਸੀਂ ਆਪਣੀ ਸਮਝ ਤੇ ਆਪਣੀ ਰਾਜਨੀਤਿਕ ਸਮਝ ਦੇ ਹਿਸਾਬ ਨਾਲ ਚੀਜ਼ਾਂ ਨੂੰ ਦੇਖਦੇ ਪਰਖਦੇ ਹੋ, ਤੁਸੀਂ ਉਸ ਹਿਸਾਬ ਨਾਲ ਗੱਲ ਕਰਦੇ ਹੋ। ਪਰ ਇਹ ਗੱਲ ਕੀ ਇਹ ਵਾਕਈ ਇੱਦਾਂ ਹੋ ਸਕਦਾ? ਮੈਨੂੰ ਅਜਿਹਾ ਵਾਪਰਦਾ ਫਿਲਹਾਲ ਦੀ ਘੜੀ ਪੰਜਾਬ ਦੇ ਸਿਆਸੀ ਮੰਜ਼ਰ ਤੇ, ਪੰਜਾਬ ਦੀ ਸਿੱਖ ਸਿਆਸਤ ਦੇ ਵਿੱਚ ਨਜ਼ਰ ਨਹੀਂ ਆਉਂਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਪੰਥ ਚੋਂ ਛੇਕਿਆ ਜਾਵੇ ਜਾਂ ਹੋਰਾਂ ਨੂੰ ਛੇਕਿਆ ਜਾਵੇ। ਹਾਂ, ਜੇ ਸਿੱਖ ਸੰਗਤ ਐਡਾ ਤਕੜਾ ਰੋਹ ਪੈਦਾ ਕਰ ਲੈਂਦੀ ਹੈ, ਜੇ ਸਿੱਖ ਸੰਗਤ ਇੱਕ ਮੁੱਠ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਕਰਦੀ ਹੈ ਕਿ ਸਰਬੱਤ ਖਾਲਸਾ ਹੋਵੇ, ਜਾਂ ਫਿਰ ਸੰਗਤ ਐਡਾ ਤਕੜਾ ਰੋਹ ਪੈਦਾ ਕਰ ਲੈਂਦੀ ਹੈ ਕਿ ਅਜਿਹਾ ਕੀਤਾ ਜਾਵੇ, ਤਾਂ ਸ਼ਾਇਦ ਹੋ ਸਕਦਾ ਹੈ। ਅਦਰਵਾਈਜ਼ ਕਦੇ ਵੀ ਅਜਿਹੀ ਚੀਜ਼ ਵਾਪਰਦੀ ਨਜ਼ਰ ਨਹੀਂ ਆਉਂਦੀ। ਹਾਲਾਂਕਿ ਜਾਣਕਾਰ ਤਾਂ ਇਹ ਦੱਸਦੇ ਆ ਕਿ ਜਥੇਦਾਰ ਰਘਬੀਰ ਸਿੰਘ ਜਿਹੜੇ ਆ ਉਹ ਦੋਵਾਂ ਧੜਿਆਂ ਦੀ ਸੁਲ੍ਹਾ ਸਫਾਈ ਕਰਾਉਣ ਦੇ ਵਿੱਚ ਜ਼ਿਆਦਾ ਯਕੀਨ ਰੱਖ ਰਹੇ ਆ।